ਤਰਨ ਤਾਰਨ ਵਾਲਿਓ, ਗਿਲਾ ਹੋ ਗਿਆ ਯਾਰ ਤੁਹਾਡੇ ਨਾਲ। ਬਹੁਤ ਜਲਦੀ ਭੁੱਲ ਗਏ ਯਾਰ ਤੁਸੀਂ ਤਾਂ ਵੀ ਤੁਹਾਡੇ ਜਵਾਕਾਂ ਤੇ NSA ਲਵਾਈ ਸੀ ਇਹਨਾਂ ਨੇ। ਤੁਹਾਡੇ ਜਵਾਕ ਚੱਕ ਕੇ ਡਿਬਰੂਗੜ੍ਹ ਭੇਜੇ ਹੋਏ ਨੇ, ਸਾਡੇ ਪੰਜਾਬ ਦੇ ਹੀ ਨੇ। ਬਹੁਤ ਜਲਦੀ ਤੁਸੀਂ ਭੁੱਲ ਗਏ ਕਿ ਹੜ੍ਹ ਆਏ ਸੀਗੇ, ਹਜੇ ਤੱਕ ਤੁਹਾਡੇ ਮੁਆਵਜ਼ੇ ਤੁਹਾਡੇ ਅਕਾਊਂਟਾਂ 'ਚ ਨਹੀਂ ਪਏ। ਬਹੁਤ ਜਲਦੀ ਤੁਸੀਂ ਭੁੱਲ ਗਏ ਕਿ ਜਦੋਂ ਤੁਸੀਂ ਦਿੱਲੀ ਧਰਨੇ ਤੇ ਬੈਠੇ ਸੀ, ਤੁਹਾਡੇ ਉੱਥੋਂ ਡਾਂਗਾਂ ਨਾਲ ਕਿਵੇਂ ਪੁਲਿਸ ਤੋਂ ਕਟਵਾ ਕੇ ਤੁਹਾਡਾ ਧਰਨਾ ਚੁਕਾਇਆ ਗਿਆ ਸੀ, ਤੁਹਾਡੀਆਂ ਟਰਾਲੀਆਂ ਤੱਕ ਚੋਰੀਆਂ ਕਰਵਾਈ ਗਈਆਂ ਸੀ। ਬਹੁਤ ਜਲਦੀ ਤੁਸੀਂ ਭੁੱਲ ਗਏ ਕਿ ਆਹ ਹੁਣ ਪੰਜਾਬ ਯੂਨੀਵਰਸਿਟੀ ਦਾ ਮਸਲਾ ਚੱਲ ਰਿਹਾ, ਉੱਥੇ ਤੁਹਾਡੇ ਜਵਾਕਾਂ ਦੇ ਡਾਂਗਾਂ ਮਾਰ ਰਹੀ ਹੈ ਚੰਡੀਗੜ੍ਹ ਪੁਲਿਸ, ਹਰਿਆਣੇ ਦੀ ਪੁਲਿਸ ਆ ਕੇ ਉਹ ਕੁੱਟ ਰਹੀ ਹੈ, ਉੱਥੇ ਧੀਆਂ ਭੈਣਾਂ ਨੂੰ ਖੱਜਲ ਖਵਾਰ ਕਰਿਆ ਜਾਂਦਾ। ਬਹੁਤ ਜਲਦੀ ਭੁੱਲ ਗਏ ਯਾਰ ਤੁਸੀਂ ਤਾਂ। ਮਾਝੇ ਦੇ ਜਰਨੈਲ ਮੰਨਿਆ ਜਾਂਦਾ ਤੁਹਾਨੂੰ। ਸੌਰੀ ਜੇ ਕਿਸੇ ਨੂੰ ਮੇਰੀ ਗੱਲ ਦਾ ਗੁੱਸਾ ਲੱਗੇ, ਮੈਂ ਕੋਈ ਬਾਹਲੇ ਸਿਆਣੇ ਤਾਂ ਆਪਾਂ ਹੈ ਨਹੀਂ, ਪਰ ਸਭ ਤੋਂ ਜ਼ਿਆਦਾ ਸ਼ਹੀਦੀਆਂ ਕੁਰਬਾਨੀਆਂ ਤਰਨਤਾਰਨ ਸਾਹਿਬ ਦੀਆਂ ਨੇ, ਜੇ ਆਪਾਂ ਮੰਨੀਏ।